ਮੁੱਖ ਮੰਤਰੀ ਭਗਵੰਤ ਮਾਨ ਦੇ ਓਐਸਡੀ ਵਿਦੇਸ਼ ਭੱਜਣ ਦੀ ਤਿਆਰੀ 'ਚ ਨੇ। ਹਵਾਲੇ ਦੇ ਪੈਸੇ ਦਾ ਲੈਣ ਦੇਣ ਦੱਸਿਆ ਜਾ ਰਿਹਾ ਹੈ। ਆਖਿਰਕਾਰ ਕਿਹੜਾ ਓਐਸਡੀ ਹੈ ਅਤੇ ਕਿਹਨੇ ਇਹਦਾ ਖੁਲਾਸਾ ਕੀਤਾ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੀ ਸਿਆਸਤ ਦੇ ਵਿੱਚ ਇੰਨੀ ਦਿਨੀ ਬਾਕੀ ਕਿਸੇ ਗੱਲ ਦੀ ਚਰਚਾ ਨਹੀਂ ਹੋ ਰਹੀ, ਚਰਚਾ ਦੋ ਤਿੰਨ ਨਾਵਾਂ ਦੀ ਹੋ ਰਹੀ ਹੈ। ਕਦੇ ਮੁੱਖ ਮੰਤਰੀ ਦੇ ਸਲਾਹਕਾਰ ਦਾ ਚਰਚਾ 'ਚ ਨਾਂ ਆ ਜਾਂਦਾ ਹੈ, ਕਦੇ ਮੁੱਖ ਮੰਤਰੀ ਦੇ ਓਐਸਡੀ ਦਾ ਆ ਜਾਂਦਾ ਹੈ, ਪਤਾ ਹੀ ਨਹੀਂ ਲੱਗਦਾ। ਮੁੱਖ ਮੰਤਰੀ ਭਗਵੰਤ ਮਾਨ ਨਾਲੋਂ ਵੱਧ ਉਹਨਾਂ ਦੇ ਓਐਸਡੀ ਤੇ ਸਲਾਹਕਾਰ ਇੰਨੀ ਦਿਨੀ ਚਰਚਾ 'ਚ ਨੇ। ਸਾਬਕਾ ਮਾਲ ਮੰਤਰੀ ਵਿਕਰਮ ਮਜੀਠੀਆ ਨੇ ਬੜੇ ਗੰਭੀਰ ਇਲਜ਼ਾਮ ਮੁੱਖ ਮੰਤਰੀ ਦੇ ਓਐਸਡੀ ਰਾਜਵੀਰ ਘੁੰਮਣ ਤੇ ਲਾਏ ਨੇ। ਰਾਜਵੀਰ ਘੁੰਮਣ ਮੁੱਖ ਮੰਤਰੀ ਦੇ ਪੁਰਾਣੇ ਸਾਥੀ ਨੇ, ਉਹਨਾਂ ਦੇ ਉੱਤੇ ਬੜੇ ਗੰਭੀਰ ਇਲਜ਼ਾਮ ਲਾਏ ਨੇ। ਉਹਨਾਂ ਨੇ ਕੇਂਦਰ ਸਰਕਾਰ ਨੂੰ, ਮਜੀਠੀਆ ਨੇ ਅਪੀਲ ਕੀਤੀ ਹੈ ਕਿ ਇਹਨਾਂ ਦਾ ਜਿਹੜਾ ਐਲਓਸੀ ਜਾਰੀ ਕੀਤਾ ਜਾਵੇ ਤਾਂ ਜੋ ਵਿਦੇਸ਼ ਨਾ ਭੱਜਣ। ਮੁੱਖ ਮੰਤਰੀ ਦੇ ਓਐਸਡੀ ਰਾਜਵੀਰ ਘੁੰਮਣ ਤੇ ਇਲਜ਼ਾਮ ਲਾਉਂਦਿਆਂ ਵਿਕਰਮ ਮਜੀਠੀਆ ਨੇ ਕੀ ਕੁਝ ਕਿਹਾ, ਆਪਾਂ ਸੁਣਦੇ ਹਾਂ।
ਇੱਕ ਆਖਰੀ ਸਵਾਲ ਹੈ, ਭਗਵੰਤ ਸਿੰਘ ਮਾਨ ਹੋਰਾਂ ਦੀ ਅਸੀਂ ਗੱਲ ਕਰ ਲਈਏ, ਸੀਐਮ ਪੰਜਾਬ ਦੀ, ਉਹਨਾਂ ਦੇ ਜਿਹੜੇ ਕਮਿਊਨੀਕੇਸ਼ਨ ਡਾਇਰੈਕਟਰ ਸੀਗੇ ਨਵਨੀਤ ਵਧਵਾ ਨੂੰ ਲਾਹ ਦਿੱਤਾ ਗਿਆ ਹੈ, ਉਸ ਤੋਂ ਬਾਅਦ ਬਲਤੇਜ ਪੰਨੂ ਹੋਰਾਂ ਨੂੰ ਲਾਹ ਦਿੱਤਾ ਗਿਆ ਹੈ, ਓਐਸਡੀ ਜਿਹੜੇ ਨੇ ਉਹਨਾਂ ਦੇ ਲਾਹੁਣ ਦੀ ਕਗਾਰ ਤੇ ਨੇ। ਕੀ ਕਹਿਣਾ ਚਾਹੋਗੇ ਕਿ ਇਹ ਕੀ ਹੋ ਰਿਹਾ, ਕਿ ਜਿਹੜੇ ਨਾਲ ਦੇ ਨੇ ਉਹਨਾਂ ਨੂੰ ਲਾਂਭੇ ਕੀਤਾ ਜਾ ਰਿਹਾ ਹੈ?
ਹਾਲੇ ਤਾਂ ਯਾਰ ਉਹਦੇ ਉਹ ਉਹੀ ਲੱਥ ਰਹੇ ਆ ਆਪਣਾ ਉਹਦੇ ਐਡਵਾਈਜ਼ਰ ਜੇ ਆ, ਛੱਡ ਪਰਾਂ, ਐਡਵਾਈਜ਼ਰ ਜੇ ਲੱਥਣ ਦੇ ਆ। ਪੰਨੂ ਹਲੇ ਲਾਇਆ ਕਿ ਨਹੀਂ ਲਾਇਆ, ਹਲੇ ਦੇਖਣ ਦੀ ਗੱਲ ਆ, ਲਾਹ ਦੇਣਾ ਉਹਨੂੰ। ਔਰ ਮੈਂ ਤੁਹਾਨੂੰ ਅੱਜ ਕਹਿ ਰਿਹਾ, ਰਾਜਵੀਰ ਨੇ ਦੇਸ਼ ਛੱਡ ਕੇ ਭੱਜ ਜਾਣਾ। ਉਹਦੇ ਓਐਸਡੀ ਨੇ, ਉਹਨੇ ਕਰੋੜਾਂ ਦਾ ਹਵਾਲਾ, ਉਹਦਾ ਸਾਰਾ ਜਿਹੜਾ ਪਰਿਵਾਰ ਹੈ ਉਹ ਕੈਨੇਡੀਅਨ ਸਿਟੀਜ਼ਨ ਹੈ, ਕਰੋੜਾਂ ਦਾ ਹਵਾਲਾ ਕੈਨੇਡਾ ਨੂੰ ਔਰ ਆਸਟ੍ਰੇਲੀਆ ਪੈਸੇ ਭੇਜੇ ਗਏ। ਇਸ ਲਈ ਮੈਂ ਸੈਂਟਰ ਗਵਰਨਮੈਂਟ ਨੂੰ ਅਪੀਲ ਕਰਦਾ ਕਿ ਇਹਨਾਂ ਦਾ ਐਲਓਸੀ ਕੱਢ ਦਿਓ। ਇਹ ਕਈ ਭੱਜਣੇ ਆ। ਪੰਨੂ ਵੀ ਆਪ ਐਨਆਰਆਈ ਆ। ਇਹ ਕਈ ਇੱਥੇ ਲੱਭਣੇ ਨਹੀਂ ਜਿਹੜੇ ਚੀਫ ਮਿਨਿਸਟਰ ਦੇ ਦਫ਼ਤਰ 'ਚ ਬੈਠੇ ਆ। ਹੁਣ ਵੇਖਣ ਦੀ ਗੱਲ ਤਾਂ ਇਹ ਹੈ ਕਿ ਚੀਫ ਮਿਨਿਸਟਰ ਸਾਹਿਬ ਦੇ ਐਡਵਾਈਜ਼ਰ ਪਹਿਲਾਂ ਜਾਣਗੇ ਕਿ ਉਹਨਾਂ ਦਾ ਲਿਵਰ ਦਾ ਟ੍ਰਾਂਸਪਲਾਂਟ ਪਹਿਲਾਂ ਹੋਊਗਾ। ਗੱਲ ਤਾਂ ਇੰਨੀ ਵੇਖਣ ਵਾਲੀ ਹੈ।
Thank you.
Thank you.
ਇਸ ਨਾਲ ਹੀ ਵਿਕਰਮ ਮਜੀਠੀਆ ਨੇ ਇਹ ਵੀ ਕਿਹਾ ਕਿ ਰਾਜਵੀਰ ਘੁੰਮਣ ਜਿਹੜੇ ਆ, ਉਹਨਾਂ ਨੇ ਲੱਖਾਂ ਕਰੋੜਾਂ ਰੁਪਇਆ ਬਾਹਰ ਭੇਜਿਆ ਹਵਾਲੇ ਦੇ ਰਾਹੀਂ ਕੈਨੇਡਾ ਤੇ ਆਸਟ੍ਰੇਲੀਆ। ਕਿਹਾ ਤਾਂ ਇੰਜ ਵੀ ਜਾਂਦਾ ਕਿ ਇੱਕ ਮਹਾਰਾਣੀ ਰਾਜਮਾਤਾ ਆਸਟ੍ਰੇਲੀਆ ਦੇ ਕਈ ਗੇੜੇ ਲਾਏ ਥੋੜ੍ਹੇ ਜਿਹੇ ਵਕਫੇ ਦੇ ਵਿੱਚ। ਹੁਣ ਜਿਹੜਾ ਵਿਕਰਮ ਮਜੀਠੀਆ ਇਲਜ਼ਾਮ ਲਾ ਰਹੇ ਨੇ, ਰਾਜਵੀਰ ਘੁੰਮਣ ਨੇ ਆਪਣੀ ਹੈਸੀਅਤ 'ਚ ਪੈਸਾ ਭੇਜਿਆ ਕਿ ਕਿਸੇ ਹੋਰ ਦੀ ਹੈਸੀਅਤ 'ਚ ਪੈਸਾ ਭੇਜਿਆ, ਪੈਸਾ ਕਿਹਦਾ ਸੀ ਕਿਹਦਾ ਨਹੀਂ, ਇਹਦੀ ਤਾਂ ਜਾਂਚ ਹੋਣੀ ਚਾਹੀਦੀ ਹੈ।
ਸਵਾਲ ਇਹ ਹੈ ਕਿ ਜੇਕਰ ਇਹ ਪੈਸਾ ਕਿੱਥੋਂ ਆ ਰਿਹਾ, ਇਹ ਵੀ ਇੱਕ ਸਵਾਲ ਹੈ। ਇਹ ਸਵਾਲ ਚਲੋ ਆਪਣੀ ਥਾਂ ਤੇ ਚੱਲਦੇ ਰਹਿਣਗੇ। ਵਿਕਰਮ ਮਜੀਠੀਆ ਨੇ ਇਹ ਵੀ ਕਿਹਾ ਕਿ ਵੇਖਦੇ ਹਾਂ ਕਿ ਪਹਿਲਾਂ ਰਾਜਵੀਰ ਘੁੰਮਣ ਜਿਹੜੇ ਇੱਥੋਂ ਜਾਂਦੇ ਆ ਜਾਂ ਫਿਰ ਜਿਹੜਾ ਮੁੱਖ ਮੰਤਰੀ ਦੇ ਲੀਵਰ ਦੀ ਬਿਮਾਰੀ ਦਾ ਇਲਾਜ ਹੁੰਦਾ। ਬੜਾ ਤੰਜੀਆ ਜਿਹਾ ਉਹਨਾਂ ਨੇ ਕਿਹਾ ਸੀ। ਉਹਨਾਂ ਨੇ ਕਿਹਾ ਸੀਗਾ, ਹੁਣ ਐਲ ਓ ਸੀ ਕੀ ਹੁੰਦਾ? ਐਲ ਓ ਸੀ ਉਹ ਲਿਸਟ ਹੁੰਦੀ ਹੈ ਜਿਹੜੀ ਲਿਸਟ ਦੇ ਵਿੱਚ ਭਾਰਤ ਦੇ ਵਿੱਚੋਂ ਜਿਹੜੇ ਲੋਕਾਂ ਨੂੰ ਜਿਨ੍ਹਾਂ ਤੇ ਸ਼ੱਕ ਹੋਵੇ, ਜਿਨ੍ਹਾਂ ਦੇ ਕੋਈ ਸ਼ੰਕਾ ਹੋਵੇ ਜਾਂ ਜਿਨ੍ਹਾਂ ਦੇ ਕੋਈ ਮੁਕੱਦਮੇ ਅਜਿਹੇ ਚੱਲਦੇ ਹੋਣ ਜਿਨ੍ਹਾਂ ਨੂੰ ਬਾਹਰ ਜਾਣ ਤੋਂ ਰੋਕਣਾ ਹੋਵੇ ਕਿ ਉਹ ਵਿਦੇਸ਼ ਨਾ ਭੱਜ ਜਾਣ, ਉਹਨਾਂ ਲਈ ਜਾਰੀ ਹੁੰਦੀ ਹੈ। ਉਸ ਲਿਸਟ 'ਚ ਨਾਮ ਸ਼ਾਮਲ ਕੀਤਾ ਜਾਂਦਾ। ਵਿਕਰਮ ਮਜੀਠੀਆ ਨੇ ਜਿਹੜੀਆਂ ਗੱਲਾਂ ਕਹੀਆਂ, ਇਹਨਾਂ 'ਚ ਕਿੰਨਾ ਸੱਚ ਹੈ, ਕਿੰਨਾ ਝੂਠ, ਇਹ ਸਮਾਂ ਦੱਸੇਗਾ। ਪਰ ਸਰਕਾਰ ਵਾਲੇ ਪਾਸਿਓਂ ਖਾਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਦੀ ਖਾਮੋਸ਼ੀ ਕਈ ਗੱਲਾਂ ਵੱਲ ਇਸ਼ਾਰਾ ਕਰ ਰਹੀ ਹੈ। ਗੱਲਾਂ ਕਿਵੇਂ ਨੇ, ਕੀ ਨੇ, ਇਹਦਾ ਸਮਾਂ ਆਉਣ ਤੇ ਤੈਅ ਹੁੰਦੀਆਂ ਹੁੰਦੀਆਂ ਨੇਗੀਆਂ। ਜਦੋਂ ਤੁਸੀਂ ਸੱਤਾ 'ਚ ਹੁੰਦੇ ਹੋ, ਬਹੁਤ ਚੀਜ਼ਾਂ ਸਾਹਮਣੇ ਨਹੀਂ ਆ ਸਕਦੀਆਂ ਤੇ ਨਾ ਹੀ ਲਿਆਂਦੀ ਜਾਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇਹਦਾ ਸਮਾਂ ਆਉਣ ਤੇ ਸਾਹਮਣੇ ਆਉਣਗੀਆਂ, ਪਰ ਇਸ ਦੀ ਤਰਦੀਦ ਵੀ ਨਹੀਂ ਆ ਰਹੀ, ਇਸ ਨੂੰ ਨਿਖੇਧੀ ਵੀ ਨਹੀਂ ਕੀਤੀ ਜਾ ਰਹੀ ਵੀ ਇਹ ਜੋ ਵਿਕਰਮ ਮਜੀਠੀਆ ਕਹਿ ਰਿਹਾ ਗਪੌੜ ਮਾਰ ਰਿਹਾ, ਸਿਆਸੀ ਸ਼ੁਰਲੀਆਂ ਛੱਡ ਰਿਹਾ, ਜਾਂ ਜੋ ਹੋਰ ਹਿਊਮਰਸ, ਹੋਰ ਚਰਚਾਵਾਂ ਨੇ ਜਿਹੜੀਆਂ, ਉਹਨਾਂ ਦੀ ਤਰਦੀਦ ਵੀ ਸਿੱਧੇ ਰੂਪ 'ਚ ਨਹੀਂ ਆਉਂਦੀ। ਤਾਂ ਇਹ ਗੱਲਾਂ ਸਾਰੇ ਸ਼ੰਕੇ ਖੜੇ ਕਰਦੀਆਂ ਨੇ। ਤੁਹਾਡੀ ਕੀ ਰਾਏ ਹੈ ਇਸ ਬਾਰੇ? ਆਪਣੀ ਰਾਏ ਕਮੈਂਟ ਬਾਕਸ 'ਚ ਜ਼ਰੂਰ ਦਿਓ।